ਵੀਰੇ ਆਪਾਂ ਨੇ।
ਅੱਛਾ, ਲਿਆ ਹੀ ਆ ਬਾਈ ਹੁਣਾਂ ਨੇ ਮਿੱਤਰੋ, ਵੇਚਣ ਨਹੀਂ ਆਏਗੇ ਬਾਈ ਹੁਣੀ, ਲੈਣ ਆਏ ਸੀ।
ਟਰੈਕਟਰ ਫਿਰ ਵਧੀਆ ਲੱਗਿਆ ਤਾਂ ਆਪਾਂ ਨੇ ਸੌਦਾ ਕਰ ਲਿਆ।
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਆਪਾਂ?
ਇਹ ਆਪਣੇ ਆਏ ਜੀ ਕਿਲਾ ਰਾਏਪੁਰ ਤੋਂ।
ਕੱਲ ਨੂੰ ਵਧਾਈਆਂ ਜੀ ਟਰੈਕਟਰ ਦੀਆਂ।
ਹਾਂਜੀ ਹਾਂਜੀ, ਸੋਨੂੰ ਸੋਨੂੰ ਵੀ ਵੀਰੇ।
ਲਓ ਵੀ ਮਿੱਤਰੋ, ਜਿਹੜੇ ਜਿਹੜੇ ਦੇਖੀ ਜਾਂਦੇ ਆ ਤੇ ਵਧਾਈਆਂ ਬਾਈ ਹੁਣਾਂ ਨੂੰ ਜ਼ਰੂਰ ਦੇ ਦਿਓ ਜੀ। ਲਓ ਵੀ ਮਿੱਤਰੋ, ਆਹ ਟਰੈਕਟਰ ਤੁਹਾਨੂੰ ਦਿਖਾਉਨੇ ਆ ਤੇ ਆ ਬਾਈ ਹੁਣੀ ਖੜੇ ਆ ਕੋਲੇ। ਬਾਈ ਆਪਣਾ ਜੀ?
ਹਾਂਜੀ ਹਾਂਜੀ, ਲਿਆ ਵੀਰੇ ਆਪਾਂ ਨੇ।
ਅੱਛਾ, ਲਿਆ ਹੀ ਆ ਬਾਈ ਹੁਣਾਂ ਨੇ ਮਿੱਤਰੋ, ਵੇਚਣ ਨਹੀਂ ਆਏਗੇ ਬਾਈ ਹੁਣੀ, ਲੈਣ ਆਏ ਸੀ ਇਹ। ਠੀਕ ਆ ਜੀ। ਕਿੰਨੇ ਕੁ ਦਾ ਲੈ ਲਿਆ ਬਾਈ ਫਿਰ?
ਇਹ ਵੀਰੇ ਆਪਾਂ ਨੇ ਲਿਆ ਪੰਜ ਪੰਦਰਾਂ ਦਾ।
ਠੀਕ ਹੈ ਜੀ। ਘਰੇ ਰੱਖਣ ਨੂੰ ਹੀ ਲਿਆ ਵਾ ਕਿ ਵੇਚਣ ਨੂੰ?
ਹਾਂਜੀ ਹਾਂਜੀ, ਘਰੇ ਰੱਖਣ ਨੂੰ ਵੀਰੇ।
ਠੀਕ ਆ ਜੀ। ਬਾਈ ਹੁਣੀ ਬਾਈ ਵਾਹੁਣ ਨੂੰ ਹੀ ਲੈ ਕੇ ਚੱਲੇ ਆ, ਵੇਚਣ ਵਾਸਤੇ ਨਹੀਂ ਲੈ ਕੇ ਚੱਲੇ ਜੀ। ਕਰ ਲਿਓ ਚੈੱਕ ਮਿੱਤਰੋ। ਤੇ ਇਹ ਇਹ ਕਿੰਨੇ ਦਾ ਲਿਆ ਬਾਈ, ਕਿੰਨੇ ਦਾ ਦੱਸਿਆ ਤੁਸੀਂ?
ਪੰਜ ਪੰਦਰਾਂ ਦਾ ਲਿਆ ਵੀਰੇ।
ਪੰਜ ਪੰਦਰਾਂ ਦਾ, ਠੀਕ ਹੈ ਜੀ। ਤੇ ਅੱਗੇ ਵੀ ਮੰਡੀ ਤੇ ਆਉਂਦੇ ਰਹਿੰਦੇ ਆ ਕਿ ਪਹਿਲੀ ਮੰਡੀ ਆਈ ਤੇ ਪਹਿਲੀ ਤੇ ਹੀ?
ਨਾ, ਅੱਜ ਬਸ ਮੰਡੀ ਤੇ ਬਾਈ ਊਈਂ ਦੇਖਣੇ ਆਏ ਸੀਗੇ ਟਰੈਕਟਰ।
ਠੀਕ ਹੈ ਜੀ।
ਕੁਦਰਤੀ ਟਰੈਕਟਰ ਫਿਰ ਵਧੀਆ ਲੱਗਿਆ ਤਾਂ ਆਪਾਂ ਨੇ ਸੌਦਾ ਕਰ ਲਿਆ।
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਆਪਾਂ?
ਇਹ ਆਪਣੇ ਆਏ ਜੀ ਕਿਲਾ ਰਾਏਪੁਰ ਤੋਂ।
ਕਿਲਾ ਰਾਏਪੁਰ ਤੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਯਾਨੀ ਮੋਗੇ ਵਾਲੀ ਮੰਡੀ ਵੀ ਚੁਣੀ ਤੁਸੀਂ ਵੀ ਮੋਗੇ ਵਾਲੀ ਮੰਡੀ ਤੇ ਹੀ ਲੈ ਕੇ ਆਉਣਾ।
ਬਸ ਹਾਂਜੀ, ਅੱਜ ਐਤਵਾਰ ਕਰਕੇ ਥੋੜਾ ਜਿਹਾ ਘਰੇ ਵਿਹਲ ਹੋਣ ਕਰਕੇ ਇੱਧਰ ਨੂੰ ਆ ਗਏ।
ਹਾਂਜੀ, ਇਹ ਮੋਗੇ ਵਾਲੀ ਮੰਡੀ ਦਾ ਸੌਖਾ ਐਤਵਾਰ ਨੂੰ ਲੱਗਦੀ ਕਰਕੇ।
ਹਾਂਜੀ ਹਾਂਜੀ।
ਸਹੀ ਹੈ ਜੀ। ਜਿਵੇਂ ਹੁਣ ਸੋਮਵਾਰ ਨੂੰ, ਮੰਗਲਵਾਰ ਨੂੰ ਹੋਰ ਮੰਡੀਆਂ ਤਾਂ ਲੱਗਦੀਆਂ ਰਹਿੰਦੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਬਹੁਤ ਵਧੀਆ ਲੱਗਿਆ, ਨਾਲੇ ਤੁਹਾਨੂੰ ਵਧਾਈਆਂ ਜੀ ਟਰੈਕਟਰ ਦੀਆਂ।
ਹਾਂਜੀ ਹਾਂਜੀ, ਸੋਨੂੰ ਸੋਨੂੰ ਵੀ ਵੀਰੇ।
ਲਓ ਵੀ ਮਿੱਤਰੋ, ਜਿਹੜੇ ਜਿਹੜੇ ਦੇਖੀ ਜਾਂਦੇ ਆ ਤੇ ਵਧਾਈਆਂ ਬਾਈ ਹੁਣਾਂ ਨੂੰ ਜ਼ਰੂਰ ਦੇ ਦਿਓ ਜੀ।
ਹਾਂਜੀ।
ਬਾਈ ਹੁਣਾਂ ਨੂੰ ਵਧਾਈਆਂ ਜ਼ਰੂਰ ਦੇ ਦਿਓ।
ਹਾਂਜੀ ਹਾਂਜੀ, ਸੋਨੂੰ ਵੀ ਵੀਰੇ ਕਹਿੰਦੇ ਨੇ ਵੀਰੇ।
ਸਹੀ ਆ, ਸਹੀ ਆ ਜੀ। ਲਓ ਵੀ ਮਿੱਤਰੋ, ਵਧਾਈਆਂ ਬਾਈ ਹੁਣਾਂ ਨੂੰ ਜ਼ਰੂਰ ਦੇ ਦਿਓ ਜੀ। ਠੀਕ ਹੈ ਜੀ।